ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ। ਖਾਸ ਕਰਕੇ ਉਹ ਭੈਣ ਭਰਾ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਰੋਜ਼ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਨੇ, ਨਾਮ ਜਪਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦੇ ਨਾਲ ਨਾਲ sukhmani sahib ਜੀ ਦੀ ਬਾਣੀ ਵੀ ਪੜ੍ਹਦੇ ਆ। ਭਾਵੇਂ ਦਿਨ ਦੇ ਵਿੱਚ ਕਿਸੇ ਵੀ ਵੇਲੇ sukhmani sahib ਜੀ ਦਾ ਪਾਠ ਕਰਦੇ ਆ ਨਾ, ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅਤੇ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੁੰਦੇ ਆ ਕਿ ਜਦੋਂ ਗੱਲ guru ਦੀ ਹੋਵੇ, ਗੁਰਬਾਣੀ ਦੀ ਹੋਵੇ, ਅੰਮ੍ਰਿਤ ਵੇਲੇ ਦੀ ਹੋਵੇ, ਉਹਨੂੰ ਪੂਰੇ ਧਿਆਨ ਦੇ ਨਾਲ ਸੁਣਨਾ ਚਾਹੀਦਾ ਏ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹੜੀ ਗੱਲ ਸਾਡੇ ਲਈ ਹੋਵੇ, ਕਿਹੜੀ ਗੱਲ ਸਾਡੇ ਤੱਕ ਉਹ ਵਾਹਿਗੁਰੂ ਜੀ ਦਾ ਸੁਨੇਹਾ ਬਣ ਕੇ ਆਈ ਹੋਵੇ, ਕਿਹੜੀ ਗੱਲ ਸਾਡੇ ਮਨ ਨੂੰ ਲੱਗ ਜਾਵੇ, ਕਿਹੜੀ ਗੱਲ ਕਰਕੇ ਸਾਡੇ ਮਨ ਨੂੰ ਠੋਕਰ ਵੱਜ ਜਾਵੇ ਅਤੇ ਸਾਡਾ ਮਨ guru ਚਰਨਾਂ ਦੇ ਨਾਲ ਜੁੜ ਜਾਵੇ, ਸਾਡਾ ਭਲਾ ਹੋ ਜਾਵੇ। ਇਸ ਕਰਕੇ ਜਦੋਂ ਵੀ ਗੱਲ guru ਦੀ ਹੋਵੇ, ਗੁਰਬਾਣੀ ਦੀ ਹੋਵੇ, ਅੰਮ੍ਰਿਤ ਵੇਲੇ ਦੀ ਹੋਵੇ, ਉਹਨੂੰ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ, ਸ਼੍ਰੀ sukhmani sahib ਜੀ ਦੀ ਬਾਣੀ। sukhmani sahib ਜੀ ਦੀ ਬਾਣੀ ਆਪਣੇ ਨਾਮ ਤੋਂ ਹੀ ਆਪਣੀ ਮਹੱਤਤਾ ਦੱਸਦੀ ਆ। ਮਹਾਂਪੁਰਖ ਜੀ ਕਹਿੰਦੇ sukhmani sahib ਜੀ ਦੀ ਬਾਣੀ ਸੁੱਖਾਂ ਦੀ ਮਣੀ। ਜਦੋਂ ਹੀ ਆਪਾਂ ਆਪਣੇ ਘਰ ਦੇ ਵਿੱਚ sukhmani sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੰਨੇ ਆ, ਉਸੇ ਦਿਨ ਤੋਂ ਹੀ ਸਾਡੇ ਘਰ ਪਰਿਵਾਰ, ਸਾਡੇ ਜੀਆਂ ਦੀ ਜ਼ਿੰਦਗੀ ਦੇ ਦੁੱਖ, ਦਲਿੱਦਰ, ਕਲੇਸ਼ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਉੱਠਣਾ, ਭਜਨ ਬੰਦਗੀ ਕਰਨਾ, ਗੁਰਬਾਣੀ ਦਾ ਪਾਠ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਲਈ ਲਾਜ਼ਮੀ ਕੀਤਾ ਹੈ। ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ, ਅੰਮ੍ਰਿਤ ਵੇਲੇ ਦੇ nitnem ਦੇ ਵਿੱਚ ਕੋਈ ਛੂਟ ਨਹੀਂ ਆ। ਦੋਵੇਂ ਵੇਲੇ ਸੰਭਾਲਣੇ ਆ, ਸਵੇਰ ਦਾ ਵੇਲਾ ਵੀ, ਸ਼ਾਮ ਦਾ ਵੇਲਾ ਵੀ। ਪਰ ਮਹਾਂਪੁਰਖ ਜੀ ਕਹਿੰਦੇ ਘਰ ਦਾ ਕੋਈ ਇੱਕ ਜੀ ਹੀ ਸ਼ੁਰੂਆਤ ਕਰ ਲਵੇ, ਕੋਈ ਇੱਕ ਜੀ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦੇਵੇ, ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇਵੇ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੇ, ਭਾਵੇਂ japji sahib ਜੀ ਬਾਣੀ ਪੜ੍ਹੇ, ਭਾਵੇਂ ਮੂਲ ਮੰਤਰ ਜੀ ਦੇ ਜਾਪ ਕਰ ਲਵੇ, ਭਾਵੇਂ sukhmani sahib ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇ।
ਕਹਿੰਦੇ ਉਹਦੇ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪੂਰੇ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ। ਅਤੇ ਜੋ ਮਨੁੱਖ ਨੇਮ ਦੇ ਨਾਲ ਅੰਮ੍ਰਿਤ ਵੇਲੇ ਦਾ ਨੇਮ ਨਿਭਾਉਂਦੇ ਨੇ, ਭਾਵ ਕਿ ਅੰਮ੍ਰਿਤ ਵੇਲੇ ਉੱਠਦੇ ਨੇ, ਆਪਣੀ ਭਜਨ ਬੰਦਗੀ ਕਰਦੇ ਨੇ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹਦੇ ਨੇ, ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਪੜ੍ਹਦੇ ਆ ਨਾ, ਕਹਿੰਦੇ ਉਸ ਘਰ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ। ਉਸ ਜੀ ਦੇ 24 ਘੰਟਿਆਂ ਦੇ ਸਵਾਸ ਲੇਖੇ ਲੱਗ ਜਾਂਦੇ ਨੇ। ਕਿਉਂਕਿ ਇੱਕ ਵਾਰ ਕੁਝ ਸੰਗਤਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਆਈਆਂ, ਆ ਕੇ ਬੇਨਤੀ ਕੀਤੀ, ਕਹਿਣ ਲੱਗੇ ਸਤਿਗੁਰ ਸੱਚੇ ਪਾਤਸ਼ਾਹ, guru ਪਿਤਾ ਦਾ ਹੁਕਮ ਆ, ਭਾਵ ਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੁਕਮ ਆ ਕਿ ਦੋਵਾਂ ਵੇਲਿਆਂ ਦੇ ਨੇਮ ਦੇ ਨਾਲ ਨਾਲ ਸਵਾਸ ਸਵਾਸ ਸਿਮਰਨ ਕਰਨਾ ਵੀ ਜ਼ਰੂਰੀ ਆ, ਇਹ ਲਾਜ਼ਮੀ ਆ, ਤਾਂ ਹੀ ਸਾਡੇ ਸਵਾਸ ਸਫਲ ਹੁੰਦੇ ਨੇ। ਤਾਂ ਉਹ ਸੰਗਤਾਂ ਨੇ ਬੇਨਤੀ ਕੀਤੀ, ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਹਿਸਤੀ ਹਾਂ, ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਸਾਰਾ ਦਿਨ ਕੰਮਕਾਰ ਕਰਦੇ ਰਹਿੰਦੇ ਹਾਂ, ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਚੱਲਦੀਆਂ ਨੇ, ਕਈ ਵਾਰ ਆਪਣੇ ਕੰਮਾਂ ਕਾਰਾਂ ਦੀਆਂ ਵਿਉਂਤਬੰਦੀਆਂ ਚੱਲਦੀਆਂ ਨੇ, ਤਾਂ ਅਸੀਂ ਚਾਹ ਕੇ ਵੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਨਹੀਂ ਜੋੜ ਪਾਉਂਦੇ। ਕੋਸ਼ਿਸ਼ ਕਰਦੇ ਹਾਂ ਪਰ ਘੜੀ ਪਲ ਦੇ ਲਈ, ਪਰ ਫਿਰ ਤੋਂ ਸਾਡਾ ਧਿਆਨ ਆਪਣੇ ਕੰਮਾਂ ਕਾਰਾਂ ਵਿੱਚ ਹੋ ਜਾਂਦਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ, ਫਿਰ ਸਾਡਾ ਭਲਾ ਕਿੰਜ ਹੋਵੇਗਾ? ਕਿਉਂਕਿ ਚੌਥੇ ਪਾਤਸ਼ਾਹ ਨੇ ਤਾਂ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਹੈ। ਤੇ ਕਹਿੰਦੇ ਪੰਜਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ guru ਪਿਤਾ ਨੇ ਜੋ ਵੀ ਹੁਕਮ ਕੀਤਾ ਹੈ ਨਾ, ਉਹ ਸੱਚ ਆ, guru ਪਿਤਾ ਦਾ ਹੁਕਮ ਕਮਾਉਣਾ ਹੀ ਪੈਣਾ ਹੈ। ਪਰ ਹਾਂ, ਜੇਕਰ ਕੋਈ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾ ਰਿਹਾ ਹੈ, ਉਹਦਾ ਅਜੇ ਤੱਕ ਸਵਾਸ ਸਵਾਸ ਸਿਮਰਨ ਦਾ ਅਭਿਆਸ ਨਹੀਂ ਬਣਿਆ, ਤਾਂ ਜੇਕਰ ਕੋਈ ਮਨੁੱਖ ਆਪਣੇ ਦੋਵਾਂ ਵੇਲਿਆਂ ਦੇ ਨੇਮ ਦੇ ਨਾਲ ਨਾਲ, ਭਾਵ ਕਿ ਅੰਮ੍ਰਿਤ ਵੇਲੇ ਦਾ ਨੇਮ ਅਲੱਗ, ਸ਼ਾਮ ਦਾ ਨੇਮ ਅਲੱਗ, ਸ਼ਾਮ ਦਾ ਰਹਿਰਾਸ ਸਾਹਿਬ ਜੀ ਦਾ ਪਾਠ, ਉਸ ਤੋਂ ਇਲਾਵਾ ਜੇਕਰ ਇੱਕ ਪਾਠ sukhmani sahib ਜੀ ਦਾ ਮਨ ਲਾ ਕੇ, ਚਿੱਤ ਲਾ ਕੇ ਕੋਈ ਮਨੁੱਖ ਕਰ ਲਵੇ, ਤਾਂ ਉਹਦੇ 24 ਘੰਟਿਆਂ ਦੇ ਸਵਾਸ ਲੇਖੇ ਦੇ ਵਿੱਚ ਲੱਗ ਜਾਂਦੇ ਆ। ਤਾਂ ਫਿਰ ਆਪ ਸੋਚੋ ਵੀ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਕਿੰਨੀ ਵੱਡੀ ਦਾਤ, ਕਿੰਨੀ ਵੱਡੀ ਬਖਸ਼ਿਸ਼ ਸਾਡੀ ਝੋਲੀ ਦੇ ਵਿੱਚ ਪਾਈ ਕਿ ਇੱਕ ਪਾਠ sukhmani sahib ਜੀ ਦਾ ਕਰ ਲਈਏ ਤਾਂ ਸਾਡੇ 24 ਘੰਟਿਆਂ ਦੇ ਸਵਾਸ ਲੇਖੇ ਲੱਗ ਸਕਦੇ ਆ। ਤਾਂ ਰੋਜ਼ਾਨਾ sukhmani sahib ਜੀ ਦਾ ਪਾਠ ਕਰਨਾ ਹੈ। ਅਤੇ ਇਸ ਗੱਲ ਦੀ ਗਵਾਹੀ ਸਤਿਗੁਰ ਸੱਚੇ ਪਾਤਸ਼ਾਹ ਆਪ ਦਿੰਦੇ ਨੇ ਕਿ ਜਿਸ ਘਰ ਦੇ ਵਿੱਚ ਵੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਸਿਮਰਿਆ ਜਾਂਦਾ ਹੈ, ਜੋ ਵੀ ਮਨੁੱਖ ਉਸ ਮਾਲਕ ਨੂੰ ਯਾਦ ਕਰਦੇ ਆ, ਉਸ ਦੀ ਜ਼ਿੰਦਗੀ ਦੇ ਦੁੱਖ ਦਲਿੱਦਰ ਦੂਰ ਹੁੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਇਸ ਬਾਣੀ ਦੇ ਰਾਹੀਂ ਆਪਾਂ ਨੂੰ ਸਮਝਾਇਆ ਹੈ। ਜਦੋਂ ਆਪਾਂ sukhmani sahib ਜੀ ਦਾ ਪਾਠ ਕਰਨਾ ਆਰੰਭ ਕਰਦੇ ਹਾਂ, ਪਹਿਲੀ ਅਸ਼ਟਪਦੀ ਦੇ ਵਿੱਚ ਪਹਿਲੀਆਂ ਦੋ ਲਾਈਨਾਂ ਦੇ ਵਿੱਚ ਹੀ ਸਾਰੀ ਗੱਲ ਸਮਝਾ ਦਿੱਤੀ ਨਾ, ਸਿਮਰਿਓ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੀ ਮਿਟਾਓ।
ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਗਰੰਟੀ ਦਿੱਤੀ ਹੈ ਇਸ ਗੱਲ ਦੀ। ਪਰ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਕਹਿ ਦਿੰਦੇ ਨੇ ਅਸੀਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਅਸੀਂ ਅੰਮ੍ਰਿਤ ਵੇਲੇ ਦੇ ਨੇਮ ਦੇ ਨਾਲ ਨਾਲ sukhmani sahib ਜੀ ਦੀ ਬਾਣੀ ਵੀ ਪੜ੍ਹਦੇ ਹਾਂ, ਪਰ ਫੇਰ ਵੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋ ਰਹੇ। ਤਾਂ ਮਹਾਂਪੁਰਖ ਜੀ ਕਹਿੰਦੇ, ਭਾਈ ਇਹ ਗੱਲ ਤਾਂ ਸੱਚ ਆ ਕਿ ਉਹ ਮਾਲਕ ਦਾ ਨਾਮ ਸਾਡੇ ਸਾਰੇ ਦੁੱਖਾਂ ਦੀ ਦਵਾਈ ਆ, ਪਰ ਦਵਾਈ ਖਾਣ ਦੇ ਨਾਲ ਨਾਲ ਪਰਹੇਜ਼ ਕਰਨੇ ਵੀ ਜ਼ਰੂਰੀ ਨੇ। ਜੇ ਪਰਹੇਜ਼ ਕੀਤੇ ਜਾਣ ਤਾਂ ਹੀ ਉਹ ਦਵਾਈ ਅਸਰ ਕਰਦੀ ਆ। ਜਿਵੇਂ ਡਾਕਟਰ ਆਪਣੀ ਦਵਾਈ ਦੇਣ ਲੱਗਿਆਂ ਆਪਣੇ ਪਰਹੇਜ਼ ਦੱਸਦਾ ਹੈ ਨਾ ਕਿ ਭਾਈ ਆਹ ਦਵਾਈ ਖਾਣੀ ਆ, ਪਰ ਨਾਲ ਨਾਲ ਆਹ ਫਲਾਣੀ ਫਲਾਣੀ ਚੀਜ਼ ਨਹੀਂ ਖਾਣੀ, ਨਹੀਂ ਤਾਂ ਦਵਾਈ ਅਸਰ ਨਹੀਂ ਕਰੇਗੀ। ਉਸੇ ਹੀ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਜਿਸ ਦਿਨ ਤੋਂ ਵੀ ਤੂੰ ਗੁਰਬਾਣੀ ਦਾ ਪਾਠ ਕਰੇਂਗਾ, ਅੰਮ੍ਰਿਤ ਵੇਲੇ ਉੱਠੇਗਾ, ਭਜਨ ਬੰਦਗੀ ਕਰੇਗਾ, ਤੇਰੇ ਪੁੰਨ ਬਣਨੇ ਸ਼ੁਰੂ ਹੋਣਗੇ, ਤੇਰੇ ਚੰਗੇ ਕਰਮ ਬਣਨਗੇ, ਤੇਰੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਅ ਆਵੇਗਾ। ਪਰ ਨਾਲ ਪਰਹੇਜ਼ ਵੀ ਦੱਸੇ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦਾ ਮਾੜਾ ਨਾ ਸੋਚਣਾ, ਨਾ ਮਾੜਾ ਕਰਨਾ, ਝੂਠ ਫਰੇਬ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜੋ ਵੀ ਮਾਲਕ ਨੇ ਸਾਨੂੰ ਇਹ ਪਰਹੇਜ਼ ਕਰਨ ਨੂੰ ਕਹੇ ਨੇ, ਉਹ ਤਾਂ ਆਪਾਂ ਕਰਦੇ ਨਹੀਂ ਆ। ਤਾਂ ਮਹਾਂਪੁਰਖ ਜੀ ਕਹਿੰਦੇ, ਜਦੋਂ ਆਪਾਂ ਇਹ ਪਰਹੇਜ਼ ਨਹੀਂ ਨਾ ਕਰਦੇ ਤਾਂ ਸਾਡੇ ਸਾਰੇ ਪੁੰਨ ਇਹੀ ਰੋੜ ਕੇ ਲੈ ਜਾਂਦੇ ਆ। ਇੱਕ ਪਾਸੇ ਆਪਾਂ ਅੰਮ੍ਰਿਤ ਵੇਲੇ ਉੱਠਦੇ ਆ, ਨਾਮ ਜਪਦੇ ਆ, ਦੂਜੇ ਪਾਸੇ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਆ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, 2.5 ਘੰਟਿਆਂ ਦਾ nitnem ਦਾ ਫਲ ਜੋ ਸਾਨੂੰ ਮਿਲਦਾ ਹੈ ਨਾ, ਉਹ 5 ਮਿੰਟ ਦੀ ਨਿੰਦਿਆ ਚੁਗਲੀ ਖਾ ਜਾਂਦੀ ਆ। 5 ਮਿੰਟ ਦੀ ਨਿੰਦਿਆ ਚੁਗਲੀ ਕਰ ਲਓ, ਇੱਕ ਪਾਸੇ 2.5 ਘੰਟਿਆਂ ਦਾ nitnem ਕਰ ਲਓ, ਜਿੰਨਾ ਫਲ ਮਿਲਿਆ ਸੀ ਨਾ, ਓਨਾ ਹੀ ਇੱਧਰੋਂ ਨੁਕਸਾਨ ਹੋ ਜਾਣਾ ਹੈ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੀ ਦੱਸੀ ਮਿੱਠੀ ਨਿੱਘੀ ਬਾਣੀ ਪੜ੍ਹਨੀ ਆ, ਜ਼ਿੰਦਗੀ 'ਚ ਜ਼ਰੂਰ ਬਦਲਾਵ ਆਉਂਦਾ ਹੈ, ਪਰ ਪਹਿਲਾਂ ਪਰਹੇਜ਼ ਕਰਨੇ ਸਿੱਖੀਏ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ, ਇਹ ਸਭ ਦੇ ਵੱਸ ਦੀ ਗੱਲ ਨਹੀਂ ਆ। ਇਹ ਕਮਾਈ ਬੜੀ ਔਖੀ ਆ, ਬੜੀ ਕੀਮਤੀ ਕਮਾਈ ਆ। ਜੋ ਕਰ ਲੈਂਦੇ ਆ ਨਾ, ਉਹਨਾਂ ਨੂੰ ਸਾਂਭਣ ਦਾ ਤਰੀਕਾ ਵੀ ਆਉਣਾ ਚਾਹੀਦਾ ਹੈ। ਇਹ ਕਮਾਈ ਨੂੰ ਸਾਂਭ ਕੇ ਰੱਖਣਾ ਹੈ ਤਾਂ ਜੋ ਸਾਡੇ ਕੰਮ ਆ ਸਕੇ। ਪਰ ਜੇਕਰ ਇਹ ਕੀਮਤੀ ਕਮਾਈ ਕਰਕੇ, ਇੰਨੀ ਔਖੀ ਕਮਾਈ ਕਰਕੇ, ਨਿੰਦਿਆ ਚੁਗਲੀ ਕਰਕੇ ਰੋੜ ਦਿੱਤੀ, ਤਾਂ ਫਿਰ ਸਾਡੇ ਤੋਂ ਮੂਰਖ ਕੌਣ? ਸੋ ਮੁੱਕਦੀ ਗੱਲ ਇਹ ਆ ਵੀ ਭਜਨ ਬੰਦਗੀ ਕਰਨੀ ਆ, ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਅਤੇ ਜਿਸ ਦਿਨ ਤੋਂ ਕਰਨਾ ਸ਼ੁਰੂ ਕਰ ਦਿੱਤਾ, ਸਾਡਾ ਉਸੇ ਦਿਨ ਤੋਂ ਭਲਾ ਹੋਣਾ ਸ਼ੁਰੂ ਹੋ ਗਿਆ। ਸਾਨੂੰ ਭਾਵੇਂ ਨਹੀਂ ਦਿਸ ਰਿਹਾ, ਪਰ ਸਾਡਾ ਭਲਾ ਹੋ ਰਿਹਾ ਹੈ, ਸਾਡੇ ਚੰਗੇ ਕਰਮ ਬਣ ਰਹੇ ਨੇ, ਮਾੜੇ ਕਰਮ ਕੱਟੇ ਜਾ ਰਹੇ ਨੇ। ਪਰ ਜੇਕਰ ਅਸੀਂ ਭਜਨ ਬੰਦਗੀ ਕਰਕੇ ਗੁਰਬਾਣੀ ਦਾ ਪਾਠ ਕਰ ਨਾਲ ਨਾਲ ਫਿਰ ਪਾਪਾਂ ਦੀ ਪੰਡ ਸਿਰ 'ਤੇ ਚੁੱਕੀ ਫਿਰਦੇ ਹਾਂ, ਨਿੰਦਿਆ ਚੁਗਲੀ ਕਰੀ ਜਾਂਦੇ ਹਾਂ, ਕਿਸੇ ਦੇ ਲਈ ਮਾੜਾ ਸੋਚਦੇ ਹਾਂ, ਕਿਸੇ ਦਾ ਮਾੜਾ ਕਰ ਰਹੇ ਹਾਂ, ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਰੱਖੀ, ਤਾਂ ਫਿਰ ਸਾਡਾ ਭਲਾ ਕਿੰਜ ਹੋਵੇਗਾ? ਸੋ ਮੁੱਕਦੀ ਗੱਲ ਇਹ ਹੈ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ। ਆਪਣੇ guru ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਕੀਮਤੀ ਕਮਾਈ ਨੂੰ ਬਚਾ ਲਓ।
ਇਹ ਮੇਰੇ ਜਿਹੜੇ ਅੰਦਰ ਦੇ ਦੁਸ਼ਮਣ ਬੈਠੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਮੇਰੀ ਕੀਮਤੀ ਕਮਾਈ ਨੂੰ ਰੋੜ ਕੇ ਲੈ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਇਹਨਾਂ ਤੋਂ ਬਚਾ ਲਓ।